ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Raabta News. ਮੈਂ ਹਾਂ ਹਰਪ੍ਰੀਤ ਕੌਰ ਤੇ ਖਬਰਾਂ ਦੇ ਇਸ bulletin ਵਿੱਚ ਸਭ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ-ਖਾਸ ਖਬਰਾਂ ਤੇ। ਅੰਮ੍ਰਿਤਸਰ ਤੋਂ ਬਾਅਦ ਹੁਣ ਜਲੰਧਰ ਦੇ ਕਈ ਸਕੂਲਾਂ ਨੂੰ ਮਿਲੀ ਬੰਬ ਨਾਲ ਉਡਾਉਣ ਦੀ ਧਮਕੀ। ਸਕੂਲ ਪ੍ਰਬੰਧਨ ਨੇ ਮਾਪਿਆਂ ਨੂੰ ਫੋਨ ਕਰਕੇ ਕੀਤਾ ਸੂਚਿਤ। ਕਾਂਗਰਸੀ ਲੀਡਰ ਦੇ ਘਰ ਤੇ IT ਵਿਭਾਗ ਦੀ ਰੇਡ। ਅੱਜ ਸਵੇਰੇ ਰਮਿੰਦਰ ਆਮਲਾ ਦੇ ਟਿਕਾਣੇ ਤੇ ਪਹੁੰਚੀਆਂ ਟੀਮਾਂ। ਚੋਣ ਡਿਊਟੀ ਤੇ ਜਾਂਦਿਆਂ ਅਧਿਆਪਕ ਜੋੜੇ ਦੀ ਸੜਕ ਹਾਦਸੇ ਵਿੱਚ ਹੋਈ ਮੌਤ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਮਾਨ ਦਾ ਬਿਆਨ, ਕਿਹਾ ਦੋਵੇਂ ਛੋਟੇ ਬੱਚਿਆਂ ਦੀ ਪੜ੍ਹਾਈ ਦੀ ਜ਼ਿੰਮੇਵਾਰੀ ਸਰਕਾਰ ਨਿਭਾਏਗੀ। ਪੰਜ ਜ਼ਿਲ੍ਹਿਆਂ ਵਿੱਚ 16 ਬੂਥਾਂ ਤੇ ਕੱਲ੍ਹ ਮੁੜ ਪੈਣਗੀਆਂ ਵੋਟਾਂ। ਚੋਣ ਕਮਿਸ਼ਨ ਵੱਲੋਂ ਸੂਬੇ ਦੇ ਕੁਝ ਸਥਾਨਾਂ ਤੇ ਦੁਬਾਰਾ ਵੋਟਾਂ ਕਰਵਾਉਣ ਦੇ ਹੁਕਮ। ਤੇ ਆਸਟ੍ਰੇਲੀਆ ਦੇ ਸਿਡਨੀ ਦੇ ਬੀਚ ਉੱਤੇ ਯਹੂਦੀ ਸਮਾਗਮ ਵਿੱਚ ਗੋਲੀਬਾਰੀ, 16 ਲੋਕਾਂ ਦੀ ਮੌਤ। ਤੇ ਹੁਣ ਇਹਨਾਂ ਖਾਸ ਖਬਰਾਂ ਦਾ ਵਿਸਥਾਰ ਤੇ ਕੁਝ ਹੋਰ ਅਹਿਮ ਖਬਰਾਂ। ਸੋਮਵਾਰ ਨੂੰ ਰਾਜ ਸਭਾ ਵਿੱਚ ਗਰਮਾ-ਗਰਮ ਬਹਿਸ ਹੋਈ ਤੇ ਕਾਰਵਾਈ ਜਲਦੀ ਮੁਲਤਵੀ ਹੋ ਗਈ, ਕਿਉਂਕਿ ਕੇਂਦਰੀ ਮੰਤਰੀ ਤੇ ਭਾਰਤੀ ਜਨਤਾ ਪਾਰਟੀ ਦੇ ਕਾਰਜਕਾਰੀ ਪ੍ਰਧਾਨ ਜੇਪੀ ਨੱਡਾ ਨੇ ਕਾਂਗਰਸ ਵੱਲੋਂ ਦਿੱਲੀ ਦੇ ਰਾਮਲੀਲਾ ਮੈਦਾਨ ਵਿੱਚ ਕਥਿਤ ਵੋਟ ਚੋਰੀ ਵਿਰੁੱਧ ਆਯੋਜਿਤ ਮੈਗਾ ਰੈਲੀ ਦੌਰਾਨ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵਿਰੁੱਧ ਲਗਾਏ ਗਏ ਅਪਮਾਨਜਨਕ ਨਾਅਰਿਆਂ ਦੀ ਸਖਤ ਨਿੰਦਾ ਕੀਤੀ, ਜਿਸ ਵਿੱਚ ਸੀਨੀਅਰ ਕਾਂਗਰਸ ਨੇਤਾ ਸੋਨੀਆ ਗਾਂਧੀ ਤੋਂ ਜਨਤਕ ਮਾਫੀ ਦੀ ਮੰਗ ਕੀਤੀ ਗਈ। ਉੱਚ ਸਦਨ ਨੂੰ ਸੰਬੋਧਨ ਕਰਦਿਆਂ ਨੱਡਾ ਨੇ ਕਿਹਾ ਕਿ ਨਾਅਰੇ ਕਾਂਗਰਸ ਪਾਰਟੀ ਦੀ ਸੋਚ ਤੇ ਮਾਨਸਿਕਤਾ ਨੂੰ ਦਰਸਾਉਂਦੇ ਨੇ ਤੇ ਇੱਕ ਮੌਜੂਦਾ ਪ੍ਰਧਾਨ ਮੰਤਰੀ ਵਿਰੁੱਧ ਅਜਿਹੀਆਂ ਟਿੱਪਣੀਆਂ ਨੂੰ ਬਹੁਤ ਨਿੰਦਣਯੋਗ ਕਰਾਰ ਦਿੰਦਿਆਂ ਸੋਨੀਆ ਗਾਂਧੀ ਨੂੰ ਪਾਰਟੀ ਦੇ ਸਭ ਤੋਂ ਸੀਨੀਅਰ ਨੇਤਾ ਵਜੋਂ ਜਵਾਬਦੇਹ ਠਹਿਰਾਇਆ ਗਿਆ।
बहुत ही दुख के साथ और उद्वेलित मन से मैं एक विषय को सदन के सामने लाना चाहता हूं कि कल जो कांग्रेस पार्टी की रैली हुई, उसमें नारे लगे, मोदी तेरी, मोदी, मोदी तेरी कब्र खुदेगी, आज नहीं तो कल खुदेगी। ये इस तरीके के नारे
की बात रिकॉर्ड पे जा रही है, प्लीज।
ये तरीके के नारे कांग्रेस पार्टी के सोच और मानसिकता को दर्शाता है। ये नामदारों के झंझलाहट को स्पष्ट इंगित करता है और साथ में इस तरीके की बात कहना एक प्रधानमंत्री जी के खिलाफ और मृत्यु की कामना करना, यह अपने आप में बहुत ही निंदनीय है। इसके लिए हमारे नेता प्रतिपक्ष और कांग्रेस पार्टी के नेता यहां बैठी हैं, आदरणीय सोनिया गांधी जी, इनको देश से माफी मांगनी चाहिए और और
Please, please. Please, please, please.
देश से माफी मांगनी चाहिए। और ये नामदारों की जो झंझावाहट है, इसको समझना चाहिए। और मैं ये भी कहना चाहूंगा कि राजनीति का स्तर कांग्रेस पार्टी ने इतना गिरा दिया है, इतना गिरा दिया है, जो कल्पना के बाहर है। इसलिए इसकी मैं घोर निंदा भी करता हूं। और मैं श्रीमती सोनिया गांधी जी से
ਆਮਦਨ ਕਰ ਵਿਭਾਗ ਨੇ ਸੀਨੀਅਰ ਕਾਂਗਰਸੀ ਨੇਤਾ ਤੇ ਉਦਮੀ ਰਮਿੰਦਰ ਆਮਲਾ ਦੇ ਘਰ ਛਾਪਾ ਮਾਰਿਆ। ਦੱਸਿਆ ਜਾ ਰਿਹਾ ਹੈ ਕਿ ਟੀਮਾਂ ਗੁਰੂ ਹਰਸਹਾਇ ਵਿੱਚ ਉਹਨਾਂ ਦੀ ਰਿਹਾਇਸ਼ ਸਮੇਤ ਲਗਭਗ 12 ਥਾਵਾਂ ਤੇ ਜਾਂਚ ਕਰ ਰਹੀਆਂ ਸਨ। ਉਹਨਾਂ ਤੋਂ ਉਹਨਾਂ ਦੇ ਕਾਰੋਬਾਰ ਤੇ ਆਮਦਨ ਬਾਰੇ ਵੇਰਵੇ ਮੰਗੇ ਗਏ। ਟੀਮਾਂ ਸਵੇਰੇ 6 ਵਜੇ ਦੇ ਕਰੀਬ ਗੁਰੂ ਹਰਸਹਾਇ ਪਹੁੰਚੀਆਂ ਤੇ ਉਦੋਂ ਤੋਂ ਅੰਦਰੂਨੀ ਜਾਂਚ ਕਰ ਰਹੀਆਂ ਸਨ। ਦੱਸਿਆ ਜਾ ਰਿਹਾ ਹੈ ਕਿ ਰਮਿੰਦਰ ਆਮਲਾ ਆਪਣੇ ਘਰ ਨਹੀਂ ਸਨ ਤੇ ਉਹਨਾਂ ਦੇ ਰਿਸ਼ਤੇਦਾਰਾਂ ਤੋਂ ਪੁੱਛਗਿੱਛ ਕੀਤੀ ਗਈ। ਰਮਿੰਦਰ ਸਿੰਘ ਆਮਲਾ ਪਹਿਲਾਂ 2019 ਵਿੱਚ ਜਲਾਲਾਬਾਦ ਤੋਂ ਵਿਧਾਇਕ ਬਣੇ ਸਨ। ਇੱਥੇ ਇੱਕ ਉਪ ਚੋਣ ਹੋਈ ਸੀ। ਸੁਖਬੀਰ ਸਿੰਘ ਬਾਦਲ ਦੇ ਸੰਸਦ ਮੈਂਬਰ ਚੁਣੇ ਜਾਣ ਤੋਂ ਬਾਅਦ ਇਹ ਸੀਟ ਖਾਲੀ ਹੋ ਗਈ ਸੀ ਤੇ ਉਹਨਾਂ ਨੇ ਉਪ ਚੋਣ ਜਿੱਤੀ ਸੀ। ਹਾਲਾਂਕਿ 2022 ਦੀ ਚੋਣ ਉਹ ਹਾਰ ਗਏ ਸਨ। ਰਮਿੰਦਰ ਆਮਲਾ ਇੱਕ ਸਮਾਜ ਸੇਵਕ ਨੇ ਤੇ ਆਪਣੇ ਇਲਾਕੇ ਵਿੱਚ ਗਰੀਬ ਤੇ ਲੋੜਵੰਦ ਲੜਕੀਆਂ ਦੇ ਵਿਆਹਾਂ ਦਾ ਪ੍ਰਬੰਧ ਕਰਦੇ ਨੇ। ਹਾਲ ਹੀ ਵਿੱਚ ਉਹਨਾਂ 216 ਕੁੜੀਆਂ ਦੇ ਵਿਆਹ ਕਰਵਾਏ, ਉਹਨਾਂ ਨੂੰ ਭੋਜਨ ਤੇ ਹੋਰ ਜ਼ਰੂਰੀ ਚੀਜ਼ਾਂ ਪ੍ਰਦਾਨ ਕੀਤੀਆਂ। ਸਾਬਕਾ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਸੰਸਦ ਮੈਂਬਰ ਤੇ ਕਾਂਗਰਸੀ ਆਗੂ ਸੁਖਜਿੰਦਰ ਸਿੰਘ ਰੰਧਾਵਾ ਤੇ ਸਿਆਸੀ ਹਮਲਾ ਕੀਤਾ। ਉਹਨਾਂ ਕੈਪਟਨ ਅਮਰਿੰਦਰ ਸਿੰਘ ਦੀ ਸ਼ਲਾਘਾ ਕਰਨ ਤੇ ਸੁਖਜਿੰਦਰ ਸਿੰਘ ਰੰਧਾਵਾ ਨੂੰ ਘੇਰਦਿਆਂ ਕਿਹਾ ਕਿ ਜਦੋਂ 2021 ਵਿੱਚ ਕੈਪਟਨ ਅਮਰਿੰਦਰ ਸਿੰਘ ਨੂੰ ਮੁੱਖ ਮੰਤਰੀ ਦੇ ਅਹੁਦੇ ਤੋਂ ਹਟਾਇਆ ਗਿਆ ਸੀ, ਉਸ ਸਮੇਂ ਕੈਪਟਨ ਅਮਰਿੰਦਰ ਸਿੰਘ ਦਾ ਵਿਰੋਧ ਕਰਨ ਵਾਲੇ ਧੜੇ ਦੀ ਅਗਵਾਈ ਵੀ ਸੁਖਜਿੰਦਰ ਸਿੰਘ ਰੰਧਾਵਾ ਵੱਲੋਂ ਹੀ ਕੀਤੀ ਗਈ ਸੀ। ਉਹਨਾਂ ਕਿਹਾ, ਸੁੱਖੀ ਰੰਧਾਵਾ ਇਹ ਦੱਸਣ ਕਿ ਕੈਪਟਨ ਅਮਰਿੰਦਰ ਸਿੰਘ ਉਸ ਸਮੇਂ ਸਹੀ ਸਨ ਜਾਂ ਅੱਜ ਸਹੀ ਨੇ। ਉਸ ਸਮੇਂ ਸੁੱਖੀ ਰੰਧਾਵਾ ਦੀ ਅਗਵਾਈ ਵਾਲੀ ਮਾਝਾ ਬ੍ਰਿਗੇਡ ਨੇ ਕੈਪਟਨ ਅਮਰਿੰਦਰ ਸਿੰਘ ਤੇ ਪੰਜਾਬ ਦੇ ਲੋਕਾਂ ਨਾਲ ਕੀਤੇ ਵਾਅਦੇ ਪੂਰੇ ਨਾ ਕਰਨ ਦਾ ਆਰੋਪ ਲਗਾਇਆ ਸੀ, ਕਿਉਂਕਿ ਉਸ ਸਮੇਂ ਸੁੱਖੀ ਰੰਧਾਵਾ ਖੁਦ ਮੁੱਖ ਮੰਤਰੀ ਅਹੁਦੇ ਦੀ ਦੌੜ ਵਿੱਚ ਸ਼ਾਮਿਲ ਸਨ। ਉਹਨਾਂ ਕਿਹਾ ਕਿ ਕੈਪਟਨ ਅਮਰਿੰਦਰ ਸਿੰਘ ਤੇ ਸੁਖਜਿੰਦਰ ਸਿੰਘ ਰੰਧਾਵਾ ਦੋਵੇਂ ਹੀ ਜ਼ੁਬਾਨ ਦੇ ਪੱਕੇ ਨਹੀਂ।
ਪੰਜਾਬ ਦੇ ਸਾਬਕਾ ਡਿਪਟੀ ਮੁੱਖ ਮੰਤਰੀ, ਲੋਕ ਸਭਾ ਮੈਂਬਰ ਗੁਰਦਾਸਪੁਰ ਤੋਂ ਸਰਦਾਰ ਸੁਖਜਿੰਦਰ ਸਿੰਘ ਰੰਧਾਵੇ ਦਾ, ਉਹਨਾਂ ਨੇ ਕੱਲ੍ਹ ਜਿਹੜੀਆਂ ਕੈਪਟਨ ਦੀਆਂ ਸਿਫਤਾਂ ਕੀਤੀਆਂ, ਉਹਨਾਂ ਨੇ ਕੈਪਟਨ ਦੇ ਬਾਰੇ ਚ ਜੋ ਕੁਝ ਬੋਲਿਆ, ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਜੀ ਦੇ ਬਾਰੇ ਚ, ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ। ਪਹਿਲੀ ਗੱਲ ਤੇ ਸੁੱਖੀ ਰੰਧਾਵਾ ਜੀ ਪੰਜਾਬੀਆਂ ਨੂੰ ਇਹ ਕਲੀਅਰ ਕਰਨ ਕਿ ਜਦੋਂ ਕੈਪਟਨ ਅਮਰਿੰਦਰ ਸਿੰਘ ਨੂੰ 21 ਦੇ ਵਿੱਚ ਗੱਦੀ ਤੋਂ ਲਾਹਿਆ ਗਿਆ ਸੀਗਾ, ਮੁੱਖ ਮੰਤਰੀ ਦੀ ਗੱਦੀ ਤੋਂ ਲਾਹਿਆ ਗਿਆ ਸੀਗਾ, ਕੀ ਕੈਪਟਨ ਅਮਰਿੰਦਰ ਸਿੰਘ ਉਦੋਂ ਠੀਕ ਸੀ ਜਾਂ ਅੱਜ ਠੀਕ ਸੀਗਾ? ਕਹਿੰਦੇ ਕੈਪਟਨ ਨੇ ਲੋਕਾਂ ਨੂੰ ਵਚਨ ਦੇ ਕੇ ਆਪਣਾ ਵਚਨ ਜਿਹੜਾ ਪੂਰਾ ਨਹੀਂ ਕੀਤਾ। ਇਹ ਸੁੱਖੀ ਰੰਧਾਵਾ ਜੀ ਦੋਸ਼ ਲਾਉਂਦੇ ਸੀ ਤੇ ਇਸ ਕਰਕੇ ਕਹਿੰਦੇ ਕਿ ਇਹਨਾਂ ਨੂੰ ਗੱਦੀ ਤੋਂ ਲਾਹ ਦੇਣਾ ਚਾਹੀਦਾ, ਕਿਉਂਕਿ ਇਹ ਪੰਜਾਬ ਦੇ ਲੋਕਾਂ ਨਾਲ ਜਿਹੜੀ ਜ਼ਬਾਨ ਕੀਤੀ ਸੀਗੀ, ਕੈਪਟਨ ਅਮਰਿੰਦਰ ਸਿੰਘ ਨੇ ਉਹ ਜ਼ਬਾਨ ਪੂਰੀ ਨਹੀਂ ਕੀਤੀ। ਇਹ ਸੁੱਖੀ ਰੰਧਾਵਾ ਕਹਿੰਦਾ ਸੀਗਾ। ਇਹੀ ਸੁੱਖੀ ਰੰਧਾਵਾ ਜਿਹੜਾ ਖੁਦ ਮੁੱਖ ਮੰਤਰੀ ਬਣਨਾ ਚਾਹੁੰਦਾ ਸੀਗਾ ਔਰ ਇੰਨੇ ਕੁ ਦੋਸ਼ ਲਾਉਂਦੇ ਸੀ ਇਹ। ਔਰ ਸਭ ਤੋਂ ਅੱਗੇ ਇਹ ਦੋਸ਼ ਲਾਉਣ ਵਾਲੇ ਮਾਝਾ ਬ੍ਰਿਗੇਡ ਜਿਹੜੀ ਸੀਗੀ, ਔਰ ਸੁੱਖੀ ਉਹਦੀ ਅਗਵਾਈ ਕਰ ਰਿਹਾ ਸੀ ਕਿਉਂਕਿ ਚੀਫ ਮਿਨਿਸਟਰ ਦੀ ਦੌੜ ਦੇ ਵਿੱਚ ਸੀਗਾ। ਸੋ ਅੱਜ ਮੈਨੂੰ ਲੱਗਦਾ ਕਿ ਸੁੱਖੀ ਰੰਧਾਵਾ ਜੀ ਦਾ ਜਿਹੜਾ ਬਿਆਨ ਹੈ, ਮੈਂ ਤਾਂ ਪੋਲੀਟੀਕਲ ਐਂਗਲ ਤੋਂ ਹੀ ਸੋਚ ਸਕਦਾ, ਮੈਨੂੰ ਲੱਗਦਾ ਕਿ ਸੁੱਖੀ ਜੀ ਆਪ ਵੀ ਕਿਤੇ ਨਾ ਕਿਤੇ ਬੀਜੇਪੀ ਜਾਣਾ ਚਾਹੁੰਦੇ। ਇਹਨਾਂ ਦਾ ਆਪਣਾ ਵੀ ਕਿਤੇ ਨਾ ਕਿਤੇ ਇਹਨਾਂ ਨੂੰ ਲੱਗਦਾ ਕਿ ਕੈਪਟਨ ਤੋਂ ਬਿਨਾਂ ਗੱਲ ਨਹੀਂ ਬਣਨੀ। ਆਪ ਵੀ ਕਿਤੇ ਨਾ ਕਿਤੇ ਇਹਨਾਂ ਨੇ ਉਧਰ ਨੂੰ ਰਸਤਾ ਜਿਹੜਾ ਉਹ ਅਖਤਿਆਰ ਕੀਤਾ। ਸੁੱਖੀ ਰੰਧਾਵਾ ਜੀ ਪੰਜਾਬ ਦੇ ਲੋਕਾਂ ਨੂੰ ਦੱਸ ਸਕਦੇ ਕਿ ਕੈਪਟਨ ਨੇ ਜਿਹੜੀ ਜਿਹੜੀ ਜ਼ਬਾਨ ਕੀਤੀ, ਕੀ ਉਹ ਪੂਰੀ ਕੀਤੀ? ਕਿਹੜੀ ਗੱਲ ਦੇ ਪੱਕੇ ਕੈਪਟਨ ਸਾਹਿਬ, ਦੱਸਣ ਜਰਾ।
ਖਡੂਰ ਸਾਹਿਬ ਤੋਂ ਸੰਸਦ ਮੈਂਬਰ ਅੰਮ੍ਰਿਤਪਾਲ ਸਿੰਘ ਦੀ ਪੈਰੋਲ ਅਰਜ਼ੀ ਤੇ ਅੱਜ ਪੰਜਾਬ ਤੇ ਹਰਿਆਣਾ ਹਾਈ ਕੋਰਟ ਵਿੱਚ ਹੋਣ ਵਾਲੀ ਅਹਿਮ ਸੁਣਵਾਈ ਟਲ ਗਈ। ਹਾਈ ਕੋਰਟ ਬਾਰ ਐਸੋਸੀਏਸ਼ਨ ਵੱਲੋਂ ਕੰਮਕਾਜ ਠੱਪ ਰੱਖਣ ਦੇ ਫੈਸਲੇ ਕਾਰਨ ਅੱਜ ਅਦਾਲਤੀ ਕਾਰਵਾਈ ਅੱਗੇ ਨਹੀਂ ਵਧ ਸਕੀ। ਅਦਾਲਤ ਨੇ ਮਾਮਲੇ ਦੀ ਅਗਲੀ ਸੁਣਵਾਈ ਭਲਕੇ ਯਾਨੀ ਕਿ 16 ਦਸੰਬਰ ਲਈ ਤੈਅ ਕੀਤੀ ਹੈ। ਜ਼ਿਕਰਯੋਗ ਹੈ ਕਿ ਹਰਿਆਣਾ ਪੁਲਿਸ ਵੱਲੋਂ ਇੱਕ ਵਕੀਲ ਨਾਲ ਕੀਤੀ ਗਈ ਕਥਿਤ ਬਦਸਲੂਕੀ ਦੇ ਵਿਰੋਧ ਵਿੱਚ ਅੱਜ ਹਾਈ ਕੋਰਟ ਦੇ ਵਕੀਲਾਂ ਨੇ ਕੰਮਕਾਜ ਮੁਅੱਤਲ ਰੱਖਿਆ ਸੀ। ਇਸੇ ਕਾਰਨ ਅੰਮ੍ਰਿਤਪਾਲ ਸਿੰਘ ਦੇ ਕੇਸ ਸਮੇਤ ਕਈ ਹੋਰ ਅਹਿਮ ਕੇਸਾਂ ਦੀ ਸੁਣਵਾਈ ਨਹੀਂ ਹੋ ਸਕੀ। ਹੁਣ 16 ਦਸੰਬਰ ਨੂੰ ਹੋਣ ਵਾਲੀ ਸੁਣਵਾਈ ਦੌਰਾਨ ਦੋਵਾਂ ਧਿਰਾਂ ਵਿਚਾਲੇ ਤਿੱਖੀ ਬਹਿਸ ਹੋਣ ਦੀ ਸੰਭਾਵਨਾ ਹੈ। ਅੰਮ੍ਰਿਤਪਾਲ ਸਿੰਘ ਦੇ ਵਕੀਲ ਇਮਾਨ ਸਿੰਘ ਖਾਰਾ ਅਦਾਲਤ ਵਿੱਚ ਕਸਟਡੀ ਪੈਰੋਲ ਦੀ ਮੰਗ ਦੁਹਰਾਉਣਗੇ। ਉਹਨਾਂ ਦਾ ਤਰਕ ਹੈ ਕਿ ਸੰਸਦ ਦੇ ਸਰਦ ਰੁੱਤ ਇਜਲਾਸ ਵਿੱਚ ਸ਼ਾਮਿਲ ਹੋਣਾ ਇੱਕ ਚੁਣੇ ਹੋਏ ਨੁਮਾਇੰਦੇ ਦਾ ਹੱਕ ਹੈ। ਪੰਜਾਬ ਰਾਜ ਚੋਣ ਕਮਿਸ਼ਨ ਨੇ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਕਮੇਟੀ ਚੋਣਾਂ ਪੂਰੀਆਂ ਹੋਣ ਤੋਂ ਬਾਅਦ ਰਾਜ ਦੇ ਪੰਜ ਜ਼ਿਲ੍ਹਿਆਂ ਦੇ ਕੁੱਲ 16 ਬੂਥਾਂ ਤੇ ਮੁੜ ਪੋਲਿੰਗ ਕਰਵਾਉਣ ਦੇ ਹੁਕਮ ਦਿੱਤੇ ਨੇ। ਕਮਿਸ਼ਨ ਨੂੰ ਇਨ੍ਹਾਂ ਬੂਥਾਂ ਤੇ ਵੋਟਿੰਗ ਦੌਰਾਨ ਬੇਨਿਯਮੀਆਂ ਦੀਆਂ ਸ਼ਿਕਾਇਤਾਂ ਮਿਲੀਆਂ ਸਨ, ਜਿਸ ਕਾਰਨ ਇਨ੍ਹਾਂ ਚੋਣਾਂ ਨੂੰ ਰੱਦ ਕਰ ਦਿੱਤਾ ਗਿਆ। ਮੁੜ ਵੋਟਿੰਗ ਹੁਣ 16 ਦਸੰਬਰ ਯਾਨੀ ਭਲਕੇ ਹੋਵੇਗੀ, ਜਦੋਂ ਕਿ ਨਤੀਜੇ ਪਹਿਲਾਂ ਤੋਂ ਨਿਰਧਾਰਿਤ ਪ੍ਰੋਗਰਾਮ ਅਨੁਸਾਰ 17 ਦਸੰਬਰ ਨੂੰ ਹੀ ਐਲਾਨੇ ਜਾਣਗੇ। ਉਧਰ ਪੰਜਾਬ ਵਿੱਚ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ ਲਈ ਵੋਟ ਗਿਣਤੀ ਪ੍ਰਕਿਰਿਆ ਬਾਰੇ ਉਠਾਏ ਜਾ ਰਹੇ ਗੰਭੀਰ ਸਵਾਲਾਂ ਦੇ ਵਿਚਕਾਰ ਪੰਜਾਬ ਤੇ ਹਰਿਆਣਾ ਹਾਈ ਕੋਰਟ ਵਿੱਚ ਇੱਕ ਜਨਹਿਤ ਪਟੀਸ਼ਨ ਦਾਇਰ ਕੀਤੀ ਗਈ ਹੈ।
ਅਮਰਿੰਦਰ ਸਿੰਘ ਰਾਜਾ ਵੜਿੰਗ ਵੱਲੋਂ ਦਾਇਰ ਪਟੀਸ਼ਨ ਵਿੱਚ ਸੂਬੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਤੇ ਪੰਚਾਇਤ ਸਮਿਤੀ ਚੋਣਾਂ ਲਈ ਪੂਰੀ ਵੋਟ ਗਿਣਤੀ ਪ੍ਰਕਿਰਿਆ ਦੀ ਲਾਜ਼ਮੀ ਵੀਡੀਓਗ੍ਰਾਫੀ ਦੀ ਮੰਗ ਕੀਤੀ ਗਈ ਹੈ, ਤਾਂ ਜੋ ਚੋਣ ਪ੍ਰਕਿਰਿਆ ਦੀ ਪਾਰਦਰਸ਼ਤਾ ਤੇ ਭਰੋਸੇਯੋਗਤਾ ਨੂੰ ਯਕੀਨੀ ਬਣਾਇਆ ਜਾ ਸਕੇ। ਪਟੀਸ਼ਨ ਵਿੱਚ ਕਿਹਾ ਗਿਆ ਹੈ ਕਿ ਵੋਟਾਂ ਦੀ ਗਿਣਤੀ ਚੋਣ ਪ੍ਰਕਿਰਿਆ ਦਾ ਸਭ ਤੋਂ ਸੰਵੇਦਨਸ਼ੀਲ ਤੇ ਫੈਸਲਾਕੁਨ ਪੜਾਅ ਹੈ, ਕਿਉਂਕਿ ਇਹ ਉਹ ਆਧਾਰ ਹੈ ਜਿਸ ਤੇ ਨਤੀਜੇ ਐਲਾਨੇ ਜਾਂਦੇ ਨੇ। ਇਸ ਦੇ ਬਾਵਜੂਦ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਵਿੱਚ ਵੋਟਾਂ ਦੀ ਗਿਣਤੀ ਇਸ ਸਮੇਂ ਲਾਜ਼ਮੀ ਵੀਡੀਓਗ੍ਰਾਫੀ ਤੋਂ ਬਿਨਾਂ ਕੀਤੀ ਜਾ ਰਹੀ ਹੈ, ਜਿਸ ਨਾਲ ਇਸ ਪੂਰੀ ਪ੍ਰਕਿਰਿਆ ਦਾ ਕੋਈ ਠੋਸ, ਉਦੇਸ਼ਪੂਰਨ ਤੇ ਪ੍ਰਮਾਣਿਤ ਰਿਕਾਰਡ ਨਹੀਂ ਬਚਿਆ। ਪਟੀਸ਼ਨਕਰਤਾ ਦਾ ਤਰਕ ਹੈ ਕਿ ਇਹ ਕਮੀ ਵੋਟ ਗਿਣਤੀ ਪ੍ਰਕਿਰਿਆ ਨੂੰ ਅਪਾਰਦਰਸ਼ੀ ਬਣਾਉਂਦੀ ਹੈ ਤੇ ਮਨਮਾਨੀ, ਬੇਨਿਯਮੀਆਂ ਤੇ ਧਾਂਦਲੀ ਦੇ ਦੋਸ਼ਾਂ ਦੀ ਗੁੰਜਾਇਸ਼ ਵਧਾਉਂਦੀ ਹੈ, ਜਿਸ ਨਾਲ ਲੋਕਤੰਤਰੀ ਸੰਸਥਾਵਾਂ ਵਿੱਚ ਜਨਤਾ ਦਾ ਵਿਸ਼ਵਾਸ ਕਮਜ਼ੋਰ ਹੁੰਦਾ ਹੈ।
ਜਿਹੜਾ ਅੱਜ ਗੁੰਡਾਗਰਦੀ ਆਮ ਆਦਮੀ ਪਾਰਟੀ ਦੇ ਐਮਐਲਏ ਦੇ ਭਰਾ ਨੇ ਕੀਤੀ, ਇਸ ਕਰਕੇ ਹੁਣ ਦੋ ਆਪਣੇ ਪਿੰਡਾਂ ਦੇ ਵਿੱਚ ਰੀਪੋਲਿੰਗ ਹੋਏਗੀ। 16 ਤਰੀਕ ਨੂੰ ਰੀਪੋਲਿੰਗ ਹੋਏਗੀ। ਸੋ ਇੱਕ ਤਾਂ ਆਪਾਂ ਉਹ ਰੀਪੋਲਿੰਗ ਤੇ ਮੈਂ ਵੀ ਹੋਊਂਗਾ, ਆਪਾਂ ਸਾਰਿਆਂ ਨੇ ਇਕੱਠੇ ਲੜਾਈ ਲੜਨੀ ਹੈ। ਦੂਜਾ, ਹੁਣੇ ਕਿਸੇ ਛੋਟੇ ਵਿਅਕਤੀ ਨੇ ਦੱਸਿਆ, ਆਫੀਸਰ ਨੇ, ਕਿ ਸਟਰੋਂਗ ਰੂਮ ਹੈ ਜਿੱਥੇ ਆਪਣੇ ਬੈਲਟ ਪੇਪਰ ਪਏ ਆ, ਉੱਥੇ ਆਮ ਆਦਮੀ ਪਾਰਟੀ ਦੇ ਲੀਡਰ ਸਾਹਿਬਾਨ ਸਾਜ਼ਿਸ਼ ਰਚ ਰਹੇ ਹੈ ਕਿ ਆਪਾਂ ਸਟਰੋਂਗ ਰੂਮ ਦੇ ਵਿੱਚ ਕੁਝ ਨਾ ਕੁਝ ਬੈਲਟ ਪੇਪਰ ਇੱਧਰ ਉੱਧਰ ਕਰ ਲਈਏ, ਜਿਹੜਾ ਕਿ ਕਿਸੇ ਮੁਲਾਜ਼ਮ ਨੇ ਮੈਨੂੰ ਦੱਸਿਆ। ਸੋ ਮੈਂ ਆਫੀਸਰ ਸਾਹਿਬਾਨਾਂ ਨਾਲ ਵੀ ਗੱਲ ਕਰਨਾ ਹੈ। ਸੋ ਕਿਰਪਾ ਕਰਕੇ ਆਪਣੇ ਸਾਰੇ ਜਾਣੇ ਡਿਊਟੀ ਦੇ ਮੁਤਾਬਕ ਜਿੰਨੀਆਂ ਆਪਣੀਆਂ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਹੈਗੀਆਂ, ਉਹ ਦੋਵਾਂ ਨੂੰ ਮਿਲਾ ਕੇ ਉੱਥੇ 10-15 ਬੰਦੇ ਜ਼ਰੂਰ ਛੱਡੋ। ਤੁਹਾਡੇ ਨਾਲ ਗੁਰਪ੍ਰੀਤ ਤੇ ਜਸਪ੍ਰੀਤ ਸੰਪਰਕ ਕਰ ਲੈਣਗੇ ਤੇ ਅੱਜ ਦੀ ਰਾਤ ਵੀ ਬੰਦੇ ਹੋਣ ਤੇ ਰੂਟੀਨ ਵਾਈਜ਼ ਸਾਡੇ ਬੰਦੇ ਉੱਥੇ ਬੈਠੇ ਹੋਣੇ ਚਾਹੀਦੇ। ਤੇ ਕੱਲ੍ਹ ਨੂੰ ਇਹਦੇ ਵਾਸਤੇ ਹਾਈ ਕੋਰਟ 'ਚ ਰਿਟ ਵੀ ਪਾਉਣੇ ਹੈ, ਤਾਂ ਜੋ ਕੈਮਰੇ ਵੀ ਉੱਥੇ ਲੱਗਣ ਤੇ ਜਿਹੜੀ ਗਿਣਤੀ ਹੈ ਉਹ ਵੀ ਕੈਮਰਿਆਂ ਦੇ ਥੱਲੇ ਉਹ ਹੋਣੀ ਚਾਹੀਦੀ ਹੈ। ਪਰ ਮੇਰੀ ਬੇਨਤੀ ਹੈ, ਉੱਥੇ ਸਟਰੋਂਗ ਰੂਮ ਦੇ ਤੁਸੀਂ ਲੋਕਾਂ ਨੇ ਬਾਹਰ ਵੀ ਬਹਿਣਾ। ਦੇਖੋ ਕਿੱਡੀ ਮਾੜੀ ਗੱਲ ਹੈ, ਇਹ ਤਾਂ ਸਰਕਾਰ ਮੰਨ ਗਈ ਕਿ ਰੀਪੋਲ ਹੋਈ ਹੈ, ਕੋਈ ਨਾ ਕੋਈ ਗੜਬੜ ਹੋਈ ਹੈ, ਲੇਕਿਨ ਸਰਕਾਰ ਨੇ ਅਜੇ ਤੱਕ ਐਫਆਈਆਰ ਨਹੀਂ ਕੀਤੀ। ਇਹਦਾ ਮਤਲਬ ਕੋਈ ਪੰਛੀ ਆ ਗਿਆ ਤੇ ਉਹ ਬੈਲਟ ਪੇਪਰ ਪਾ ਗਿਆ। ਅਜੇ ਤੱਕ ਕੋਈ ਵੀ ਮੁਕਤਸਰ ਦੇ ਵਿੱਚ ਰੀਪੋਲਿੰਗ ਦੇ ਮੁਤਲਕ ਐਫਆਈਆਰ ਦਰਜ ਨਹੀਂ ਕੀਤੀ ਗਈ। ਇਹਦੇ ਤੋਂ ਅੰਦਾਜ਼ਾ ਲਾ ਸਕਦੇ ਹੋ ਕਿ ਕਿਸ ਗੁੰਡਾਗਰਦੀ ਤੇ ਇਹ ਜਿਹੜੀ ਆਮ ਆਦਮੀ ਪਾਰਟੀ ਦੇ ਇਹ ਲੀਡਰ ਹੈ ਗਿੱਦੜਬਾਹਾ ਦੇ ਉਤਰੇ ਹੋਏ ਹੈ। ਸੋ ਤਕੜੇ ਰਹੋ, ਸਟਰੋਂਗ ਰੂਮ ਦੇ ਬਾਹਰ ਪਹਿਰਾ ਦਿਓ। ਮਿਲਦੇ ਹਾਂ ਪਰਸੋਂ ਰੀਪੋਲਿੰਗ ਤੇ, ਮੈਂ ਆਪ ਆਵਾਂਗਾ।
ਦਿੱਲੀ ਕਿਸਾਨ ਅੰਦੋਲਨ ਦੌਰਾਨ ਬਜ਼ੁਰਗ ਔਰਤ ਮਹਿੰਦਰ ਕੌਰ ਬਾਰੇ ਟਵਿੱਟਰ ਤੇ ਕੀਤੀਆਂ ਟਿੱਪਣੀਆਂ ਦੇ ਮਾਮਲੇ ਵਿੱਚ ਅਦਾਕਾਰਾ ਤੇ ਸੰਸਦ ਮੈਂਬਰ ਕੰਗਣਾ ਰਣੌਤ ਖਿਲਾਫ ਬਠਿੰਡਾ ਦੀ ਜ਼ਿਲ੍ਹਾ ਅਦਾਲਤ ਵਿੱਚ ਅੱਜ ਸੁਣਵਾਈ ਹੋਈ। ਦੋਹਾਂ ਧਿਰਾਂ ਦੇ ਵਕੀਲ ਅਦਾਲਤ ਵਿੱਚ ਮੌਜੂਦ ਸਨ, ਪਰ ਬਜ਼ੁਰਗ ਬੇਬੇ ਮਹਿੰਦਰ ਕੌਰ ਸਿਹਤ ਖਰਾਬ ਹੋਣ ਕਾਰਨ ਪੇਸ਼ ਨਹੀਂ ਹੋ ਸਕੇ। ਅਦਾਲਤ ਨੇ ਕੰਗਨਾ ਰਣੌਤ ਦੇ ਵਕੀਲ ਨੂੰ ਗਵਾਹਾਂ ਦੀ ਪਛਾਣ ਕਰਨ ਲਈ 5 ਜਨਵਰੀ 2026 ਨੂੰ ਨਿੱਜੀ ਤੌਰ ਤੇ ਅਦਾਲਤ ਵਿੱਚ ਪੇਸ਼ ਹੋਣ ਦਾ ਨਿਰਦੇਸ਼ ਦਿੱਤਾ ਹੈ। ਮਾਮਲੇ ਦੀ ਅਗਲੀ ਸੁਣਵਾਈ ਉਸੇ ਤਰੀਕ ਨੂੰ ਹੋਵੇਗੀ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਬਜ਼ੁਰਗ ਔਰਤ ਮਹਿੰਦਰ ਕੌਰ ਦੀ ਨੁਮਾਇੰਦਗੀ ਕਰਨ ਵਾਲੇ ਵਕੀਲ ਬਹਿਣੀਵਾਲ ਨੇ ਕਿਹਾ ਕਿ ਪਿਛਲੀ ਸੁਣਵਾਈ ਦੌਰਾਨ ਮਹਿੰਦਰ ਕੌਰ ਤੇ ਇੱਕ ਹੋਰ ਗਵਾਹ ਦੇ ਬਿਆਨ ਅਦਾਲਤ ਵਿੱਚ ਦਰਜ ਕੀਤੇ ਗਏ ਸਨ। ਉਧਰ ਕੰਗਨਾ ਰਣੌਤ ਵੱਲੋਂ ਨਿੱਜੀ ਪੇਸ਼ੀ ਦੀ ਛੋਟ ਦੇ ਮਾਮਲੇ ਵਿੱਚ ਵੀ ਅਦਾਲਤ ਵੱਲੋਂ ਅੱਜ ਕੋਈ ਫੈਸਲਾ ਨਹੀਂ ਕੀਤਾ ਗਿਆ।
ਅੱਜ ਕੋਰਟ ਦੇ ਵਿੱਚ ਜੱਜ ਸਾਹਿਬ ਵੱਲੋਂ ਸਾਨੂੰ ਆਪਦੇ ਗਵਾਹ ਪੇਸ਼ ਕਰਨ ਵਾਸਤੇ ਜੀ ਡਾਇਰੈਕਸ਼ਨ ਦਿੱਤੀ ਗਈ ਸੀ ਲਾਸਟ ਡੇਟ ਤੇ। ਅਸੀਂ ਕੋਰਟ ਦੇ ਵਿੱਚ ਦੋ ਗਵਾਹ ਹੈ ਜਿਹੜੇ ਮਾਤਾ ਮਹਿੰਦਰ ਕੌਰ ਤੇ ਦੂਸਰਾ ਗਵਾਹ ਗੁਰਪ੍ਰੀਤ ਸਿੰਘ ਹੈ, ਉਹ ਅਸੀਂ ਕੋਰਟ ਦੇ ਵਿੱਚ ਐਗਜ਼ਾਮਿਨ ਕਰਵਾਤੇ ਸੀ। ਤੇ ਜਿਹੜੇ ਸਾਨੂੰ ਕੋਰਟ ਨੇ ਕਿਹਾ ਸੀ ਲਾਸਟ ਡੇਟ ਵੇਲੇ ਵੀ ਤੁਸੀਂ ਜਿਹੜੇ ਹੋਰ ਬਾਕੀ ਗਵਾਹ ਜੋ ਤੁਸੀਂ ਕਰਵਾਉਣਾ ਚਾਹੁੰਦੇ ਹੋ, ਉਹਨਾਂ ਦੀ ਜਿਹੜੀ ਲਿਸਟ ਹੈਗੀ ਉਹ ਅਕਿਊਜ਼ਡ ਦੇ ਐਡਵੋਕੇਟ ਸਾਹਿਬ ਨੂੰ ਵੀ ਤੇ ਕੋਰਟ ਦੇ ਵਿੱਚ ਵੀ ਤੁਸੀਂ ਦੇਣੀ ਹੈ ਤੇ ਉਸ ਤੋਂ ਬਾਅਦ ਤੁਸੀਂ ਆਪਦੇ ਗਵਾਹ ਲਿਆਉਣੇ ਹੈ। ਉਹ ਮਾਤਾ ਜੀ ਹੋਰਾਂ ਦਾ ਥੋੜ੍ਹਾ ਜਿਹਾ ਸਿਹਤ ਖਰਾਬ ਹੋਣ ਕਰਕੇ, ਸਰਦੀ ਦਾ ਸੀਜ਼ਨ ਹੈ, ਮਾਤਾ ਜੀ ਆਏ ਨਹੀਂ ਸੀਗੇ। ਹੁਣ ਅਸੀਂ ਅੱਜ ਕੋਰਟ ਤੋਂ ਟਾਈਮ ਲਿਆ ਹੈ। ਅਸੀਂ ਕੋਰਟ ਨੂੰ ਨੈਕਸਟ ਡੇਟ ਤੋਂ ਪਹਿਲਾਂ ਜਿਹੜੀ ਲਿਸਟ ਹੈਗੀ ਵਿਟਨੈਸਸ ਦੀ, ਉਹ ਅਸੀਂ ਕੋਰਟ ਨੂੰ ਵੀ ਦੇ ਦਿਆਂਗੇ ਤੇ ਐਡਵੋਕੇਟ ਨੂੰ ਵੀ ਅਸੀਂ ਉਹਨਾਂ ਦੇ ਨੂੰ ਇੰਟੀਮੇਟ ਕਰ ਦਿਆਂਗੇ। ਉਹਦੇ ਰਿਗਾਰਡਿੰਗ ਅਸੀਂ ਦੋ ਗਵਾਹ ਹੋਰ ਕਰਵਾਉਣੇ ਆ ਜੀ ਕੋਰਟ ਦੇ ਵਿੱਚ। ਤੇ ਕੋਰਟ ਦੇ ਵਿੱਚ ਅੱਜ ਕੰਗਨਾ ਰਣੌਤ ਵੱਲੋਂ ਹਾਜ਼ਰੀ ਮਾਫੀ ਦੀ ਐਪਲੀਕੇਸ਼ਨ ਫਾਈਲ ਕੀਤੀ ਗਈ ਹੈ। ਨੈਕਸਟ ਡੇਟ ਇਹਦੇ ਚ 5 ਜਨਵਰੀ 2026 ਰੱਖੀ ਹੈ ਕੋਰਟ ਨੇ। ਤੇ ਨੈਕਸਟ ਡੇਟ ਤੋਂ ਪਹਿਲਾਂ ਸਾਨੂੰ ਜਿਹੜੇ ਵਿਟਨੈਸ ਨੇ ਉਹਨਾਂ ਬਾਰੇ ਕੋਰਟ ਨੂੰ ਇਨਫੋਰਮ ਕਰਨ ਵਾਸਤੇ ਕਿਹਾ ਹੈ ਤੇ ਨੈਕਸਟ ਡੇਟ ਤੇ ਜਿਹੜੇ ਵੀ ਗਵਾਹ ਅਸੀਂ ਕਰਾਉਣਾ ਚਾਹੁੰਦੇ ਹਾਂ, ਸਾਨੂੰ ਕਿਹਾ ਵੀ ਉਹਨਾਂ ਨੂੰ ਜ਼ਰੂਰੀ ਪੇਸ਼ ਕਰਨਾ ਹੈ।
ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਅੱਜ ਮੇਘਾਲਿਆ ਸੂਬੇ ਦੇ ਸ਼ਿਲੌਂਗ ਸ਼ਹਿਰ ਵਿੱਚ ਸਥਿਤ ਗੁਰਦੁਆਰਾ ਗੁਰੂ ਨਾਨਕ ਦਰਬਾਰ ਬੜਾ ਬਾਜ਼ਾਰ ਵਿਖੇ ਪ੍ਰਬੰਧਕ ਕਮੇਟੀ ਵੱਲੋਂ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਤੇ ਭਾਈ ਦਿਆਲਾ ਜੀ ਦੇ ਸ਼ਹੀਦੀ ਸਾਕੇ ਦੇ 350 ਸਾਲਾ ਸ਼ਤਾਬਦੀ ਨੂੰ ਸਮਰਪਿਤ ਕਰਵਾਏ ਗਏ ਵਿਸ਼ੇਸ਼ ਗੁਰਮਤਿ ਸਮਾਗਮ ਵਿੱਚ ਸ਼ਮੂਲੀਅਤ ਕੀਤੀ। ਇਸ ਤੋਂ ਪਹਿਲਾਂ ਜਥੇਦਾਰ ਗੜਗੱਜ ਨੇ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਸ਼ਿਲੌਂਗ ਸ਼ਹਿਰ ਦੇ ਗੁਰਦੁਆਰਾ ਸ਼੍ਰੀ ਗੁਰੂ ਸਿੰਘ ਸਭਾ ਲਾਈਤੁਮਖਰਾ ਦੀ ਪ੍ਰਬੰਧਕ ਕਮੇਟੀ ਵੱਲੋਂ ਗੁਰਦੁਆਰਾ ਗੁਰੂ ਨਾਨਕ ਦਰਬਾਰ ਬੜਾ ਬਾਜ਼ਾਰ ਤੱਕ ਸਜਾਏ ਗਏ ਨਗਰ ਕੀਰਤਨ ਵਿੱਚ ਵੀ ਸ਼ਮੂਲੀਅਤ ਕੀਤੀ। ਨਗਰ ਕੀਰਤਨ ਦੀ ਸੰਪੂਰਨਤਾ ਮੌਕੇ ਜਥੇਦਾਰ ਗੜਗੱਜ ਵੱਲੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਨੂੰ ਪਾਲਕੀ ਸਾਹਿਬ ਤੋਂ ਗੁਰੂ ਘਰ ਵਿਖੇ ਸੁਖਾਸਨ ਅਸਥਾਨ ਵਿੱਚ ਸੁਸ਼ੋਭਿਤ ਕਰਨ ਦੀ ਸੇਵਾ ਕੀਤੀ ਗਈ। ਇਹਨਾਂ ਸਮਾਗਮਾਂ ਮੌਕੇ ਸ਼ਿਲੌਂਗ, ਮੇਘਾਲਿਆ ਦੀ ਸਥਾਨਕ ਸੰਗਤ ਦੇ ਨਾਲ-ਨਾਲ ਅਸਾਮ ਤੇ ਉੱਤਰ ਪੂਰਬ ਦੀ ਸਿੱਖ ਸੰਗਤ ਨੇ ਵੱਡੀ ਗਿਣਤੀ ਵਿੱਚ ਸ਼ਮੂਲੀਅਤ ਕੀਤੀ। ਗੁਰਮਤਿ ਸਮਾਗਮ ਮੌਕੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੋਂ ਭਾਈ ਹਰਪਾਲ ਸਿੰਘ ਸਾਜਨ ਦੇ ਹਜ਼ੂਰੀ ਰਾਗੀ ਜਥੇ, ਭਾਈ ਬੋਹੜ ਸਿੰਘ ਦੇ ਕਵੀਸ਼ਰੀ ਜਥੇ ਤੇ ਭਾਈ ਨਿਰਮਲ ਸਿੰਘ ਜੇਠੂਵਾਲ ਦੇ ਢਾਡੀ ਜਥੇ ਨੇ ਸੰਗਤ ਨੂੰ ਗੁਰਬਾਣੀ ਕੀਰਤਨ ਤੇ ਗੁਰੂ ਇਤਿਹਾਸ ਨਾਲ ਜੋੜਿਆ।
ਜਿਹੜੇ ਸਿੱਖ ਪਹਿਲਾਂ ਕਹਿੰਦੇ ਥੋੜ੍ਹੇ ਬਹੁਤੇ ਬੇਅਦਬੀ ਕਰਦੇ ਸੀ, ਹਟ ਗਏ, ਕੁਛ ਮੈਨੂੰ ਮਿਲੇ ਆ। ਮੈਂ ਚਾਹੁੰਦਾ ਵਾਂ ਵੀ ਮੈਂ ਹੁਣੇ ਕਈਆਂ ਨੂੰ ਕਿਹਾ ਸੀ ਇੱਥੇ, ਆ ਵੀਰਾਂ ਵਾਲੇ ਪਾਸੇ ਕੁਛ ਸਿੱਖ ਜਿਨ੍ਹਾਂ ਨੇ ਦਾੜ੍ਹੀਆਂ ਕੱਟੀਆਂ ਹੋਈਆਂ, ਖੜ੍ਹੇ ਹੋਣ ਥੋੜ੍ਹਾ ਜਿਹਾ ਔਰ ਪ੍ਰਣ ਕਰਨ ਕਿ ਅਸੀਂ ਗੁਰੂ ਦੇ ਨਾਲ ਆਂ ਤੇ ਸਾਬਤ ਸੂਰਤ ਹੋਵਾਂਗੇ। ਆ ਹੁਣੇ ਕੁਛ ਸਿੱਖਾਂ ਨੇ, ਨੌਜਵਾਨਾਂ ਨੇ ਮੇਰੇ ਨਾਲ ਵਾਅਦਾ ਵੀ ਕੀਤਾ। ਆ ਖੜੇ ਹੋਏ ਮਾੜਾ ਜਿਹਾ, ਇੱਧਰਲੇ ਪਾਸੇ ਬੈਠੇ ਕੁਛ। ਖੜੇ ਹੋਏ ਸ਼ੇਰੋ, ਕੋਈ ਗੱਲ ਨਹੀਂ। ਕੋਈ ਗੱਲ ਨਹੀਂ। ਆਓ, ਇੱਕ ਸਿੰਘ ਰੁਮਾਲ ਬੰਨ੍ਹ ਕੇ ਬੈਠਾ। ਖੜੇ ਹੋਈਂ ਸ਼ੇਰਾ। ਸ਼ਾਬਾਸ਼, ਸ਼ਾਬਾਸ਼। ਆ ਕੁਛ ਇੱਕ ਹੋਰ ਹੀ, ਕੁਛ ਬਜ਼ੁਰਗ ਹੈਗੇ ਸੀ ਇੱਥੇ। ਖੜੇ ਹੋਇਓ ਜੀ। ਆ ਚੁੱਕਿਓ ਮਾੜਾ ਜਿਹਾ ਇਹਨਾਂ ਨੂੰ ਤਾਂਹ ਨੂੰ। ਸ਼ਾਬਾਸ਼, ਸ਼ਾਬਾਸ਼। ਇੱਧਰ ਆ ਜਾਓ ਮਾੜਾ ਜਿਹਾ ਇੱਧਰ। ਆ ਜਾਓ, ਆ ਜਾਓ ਸ਼ੇਰੋ, ਆ ਜਾਓ, ਕੋਈ ਗੱਲ ਨਹੀਂ, ਆ ਜਾਓ। ਆ ਵੇਖੋ, ਭਾਵੇਂ ਸਾਡੇ ਮੁੰਡੇ ਅਜੇ ਸਾਬਤ ਸੂਰਤ ਨਹੀਂ ਆ, ਪਰ ਇਹਨਾਂ 'ਚ ਚੜ੍ਹਦੀ ਕਲਾ ਹੈਗੀ ਆ। ਆ ਜਦੋਂ ਪੰਜਾਬ 'ਚ ਹੜ੍ਹ ਆਏ ਨਾ, ਤੇ ਕੋਈ ਸਰਕਾਰ ਨਹੀਂ ਪਹੁੰਚੀ। ਨੌਜਵਾਨ ਸਾਡੇ ਟਰੈਕਟਰ ਟਰਾਲੀਆਂ ਤੇ ਝੰਡੇ ਲਾ ਕੇ, ਨਿਸ਼ਾਨ ਸਾਹਿਬ ਲਾ ਕੇ ਪਹੁੰਚੇ ਉੱਥੇ। 8-8 ਫੁੱਟ ਪਾਣੀ, 10-10 ਫੁੱਟ ਪਾਣੀ, ਇਹਨਾਂ ਤੇ ਮਾਣ ਆ, ਸਿੱਖੀ ਇਹਨਾਂ ਦੇ ਅੰਦਰ ਹੈਗੀ ਆ, ਪਰ ਜਿਹੜਾ ਬੀਜ ਅੰਦਰ ਹੋਵੇ ਬਾਹਰ ਵੀ ਆਉਣਾ ਚਾਹੀਦਾ। ਤੇ ਮੈਨੂੰ ਯਕੀਨ ਆ, ਇਹ ਜਿਹੜੇ ਸਾਡੇ ਨੌਜਵਾਨ ਆ, ਇਹ ਸਾਬਤ ਸੂਰਤ ਬਣਨਗੇ, ਦਸਤਾਰਾਂ ਸਜਾਇਆ ਕਰਨਗੇ। ਨਾਮ ਬਾਣੀ ਦੇ ਨਾਲ ਮੈਨੂੰ ਪਤਾ ਪਹਿਲਾਂ ਵੀ ਜੁੜੇ ਆ, ਅੱਗੇ ਤੋਂ ਜੁੜੇ ਰਹਿਣਗੇ। ਨੌਜਵਾਨੋ, ਪੂਰੇ ਸਰਦਾਰ ਬਣਨਾ। ਕੀ ਨਾਮ ਆਪਣਾ? ਹਾਂਜੀ, ਸਰਦਾਰ ਰਣਦੀਪ ਸਿੰਘ, ਸ਼ਾਬਾਸ਼, ਸ਼ਾਬਾਸ਼। ਤੁਹਾਡਾ ਕੀ ਨਾਮ ਆ? ਸਰਦਾਰ ਅੰਮ੍ਰਿਤਪਾਲ ਸਿੰਘ। ਨਾਮ ਵੇਖੋ ਕਿੱਡੇ ਸੋਹਣੇ ਇਹਨਾਂ ਦੇ। ਸਰਦਾਰ ਕੁਲਜਿੰਦਰ ਸਿੰਘ, ਗੁਰੂ ਨੇ ਸਰਦਾਰ ਬਣਾਇਆ ਵਾ। ਤੁਹਾਡਾ ਕੀ ਨਾਂ ਸ਼ੇਰਾ? ਹਾਂਜੀ, ਅਰਸ਼ਦੀਪ ਸਿੰਘ। ਇਹ ਨੌਜਵਾਨ ਖੜੇ ਵੀ ਹੋਏ ਆ ਤੇ ਮੈਨੂੰ ਆਸ ਆ ਦਸਤਾਰਾਂ ਸਜਾਉਣਗੇ ਤੇ ਸਾਬਤ ਸੂਰਤ ਬਣਨਗੇ। ਸੰਗਤ ਇਹਨਾਂ ਦੀ ਚੜ੍ਹਦੀ ਕਲਾ ਲਈ ਇੱਕ ਜੈਕਾਰਾ ਛੱਡੇ।
ਪੰਜਾਬ ਦੇ ਸਾਬਕਾ ਵਿੱਤ ਮੰਤਰੀ ਤੇ ਸੀਨੀਅਰ ਭਾਜਪਾ ਆਗੂ ਮਨਪ੍ਰੀਤ ਸਿੰਘ ਬਾਦਲ ਦੇ ਘਰ ਖੁਸ਼ੀ ਦਾ ਮਾਹੌਲ ਹੈ। ਉਹਨਾਂ ਦੀ ਧੀ ਰੀਆ ਬਾਦਲ ਦੀ ਮੰਗਣੀ ਜੰਮੂ ਕਸ਼ਮੀਰ ਦੇ ਸਾਬਕਾ ਸ਼ਾਹੀ ਪਰਿਵਾਰ ਦੇ ਵਾਰਿਸ ਮਾਰਤੰਡ ਸਿੰਘ ਨਾਲ ਹੋ ਗਈ ਹੈ। ਮਾਰਤੰਡ ਸਿੰਘ ਵਿਕਰਮਾਦਿੱਤਿਆ ਸਿੰਘ ਦੇ ਸਪੁੱਤਰ ਤੇ ਡਾਕਟਰ ਕਰਨ ਸਿੰਘ ਦੇ ਪੋਤੇ ਨੇ। ਡਾਕਟਰ ਕਰਨ ਸਿੰਘ, ਜੋ ਕਿ ਭਾਰਤੀ ਜਨਤਕ ਜੀਵਨ ਵਿੱਚ ਇੱਕ ਸਾਬਕਾ ਕੇਂਦਰੀ ਮੰਤਰੀ, ਡਿਪਲੋਮੈਟ ਤੇ ਵਿਦਵਾਨ ਵਜੋਂ ਜਾਣੇ ਜਾਂਦੇ ਨੇ, ਸਵਰਗੀ ਮਹਾਰਾਜਾ ਹਰੀ ਸਿੰਘ ਡੋਗਰਾ ਦੇ ਪੁੱਤਰ ਨੇ। ਮਹਾਰਾਜਾ ਹਰੀ ਸਿੰਘ ਡੋਗਰਾ ਜੰਮੂ ਤੇ ਕਸ਼ਮੀਰ ਰਿਆਸਤ ਦੇ ਆਖਰੀ ਸ਼ਾਸਕ ਰਾਜਾ ਸਨ। ਇਹ ਮੰਗਣੀ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੇ ਪਰਿਵਾਰ ਨਾਲ ਇੱਕ ਮਹੱਤਵਪੂਰਨ ਸਿਆਸੀ ਤੇ ਪਰਿਵਾਰਕ ਸਬੰਧ ਵੀ ਸਥਾਪਿਤ ਕਰਦੀ ਹੈ। ਦਰਅਸਲ ਮਾਰਤੰਡ ਸਿੰਘ ਦੀ ਭੈਣ ਮ੍ਰਿਗਾਂਕਾ ਸਿੰਘ ਕੈਪਟਨ ਅਮਰਿੰਦਰ ਸਿੰਘ ਦੇ ਪੋਤੇ ਨਿਰਵਾਣ ਸਿੰਘ ਨਾਲ ਵਿਆਹੀ ਹੋਈ ਹੈ। ਨਿਰਵਾਣ ਸਿੰਘ ਕੈਪਟਨ ਦੀ ਧੀ ਜੈਂਦਰ ਕੌਰ ਦੇ ਸਪੁੱਤਰ ਨੇ। ਇਸ ਗੱਠਜੋੜ ਦੇ ਨਾਲ ਰੀਆ ਬਾਦਲ ਮ੍ਰਿਗਾਂਕਾ ਸਿੰਘ ਦੀ ਭਾਬੀ ਬਣ ਜਾਏਗੀ, ਜਿਸ ਨਾਲ ਮਨਪ੍ਰੀਤ ਸਿੰਘ ਬਾਦਲ ਤੇ ਕੈਪਟਨ ਅਮਰਿੰਦਰ ਸਿੰਘ ਦਰਮਿਆਨ ਰਿਸ਼ਤੇਦਾਰੀ ਦਾ ਨਵਾਂ ਸਬੰਧ ਜੁੜ ਜਾਏਗਾ।
ਕੱਲ੍ਹ ਸਵੇਰੇ ਮੋਗਾ ਦੇ ਬਾਘਾ ਪੁਰਾਣਾ ਵਿੱਚ ਚੋਣ ਡਿਊਟੀ ਤੇ ਜਾਂਦਿਆਂ ਅਧਿਆਪਕ ਜੋੜੇ ਦੀ ਸੜਕ ਹਾਦਸੇ ਵਿੱਚ ਮੌਤ ਹੋ ਗਈ ਸੀ। ਇਸ ਹਾਦਸੇ ਨੇ ਉਹਨਾਂ ਦੇ ਧੀ ਪੁੱਤਰ ਦੇ ਸਿਰੋਂ ਇੱਕੋ ਝਟਕੇ ਵਿੱਚ ਮਾਪਿਆਂ ਦਾ ਸਾਇਆ ਖੋਹ ਲਿਆ। ਹੁਣ ਮੁੱਖ ਮੰਤਰੀ ਭਗਵੰਤ ਮਾਨ ਨੇ ਅਧਿਆਪਕ ਜੋੜੇ ਦੇ ਮਾਪਿਆਂ ਨਾਲ ਗੱਲਬਾਤ ਕੀਤੀ ਤੇ ਉਹਨਾਂ ਦਾ ਦੁੱਖ ਵੰਡਾਇਆ। ਇਸ ਦੇ ਨਾਲ ਹੀ ਉਹਨਾਂ ਦੋਹਾਂ ਬੱਚਿਆਂ ਦੀ ਪੜ੍ਹਾਈ ਦੀ ਪੂਰੀ ਜ਼ਿੰਮੇਵਾਰੀ ਚੁੱਕਣ ਦਾ ਐਲਾਨ ਵੀ ਕੀਤਾ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਟਵੀਟ ਕਰ ਕਿਹਾ, ਸਾਡੇ ਬਹੁਤ ਹੀ ਹੋਣਹਾਰ ਅਧਿਆਪਕ ਜਸਕਰਨ ਸਿੰਘ ਭੁੱਲਰ, ਅੰਗਰੇਜ਼ੀ ਮਾਸਟਰ, ਸਰਕਾਰੀ ਕੰਨਿਆ ਹਾਈ ਸਕੂਲ ਪੱਤੋਂ ਹੀਰਾ ਸਿੰਘ, ਜ਼ਿਲ੍ਹਾ ਮੋਗਾ ਦਾ ਸਵੇਰੇ ਚੋਣ ਡਿਊਟੀ ਦੇਣ ਜਾਂਦਿਆਂ ਸੰਘਣੀ ਧੁੰਦ ਕਾਰਨ ਐਕਸੀਡੈਂਟ ਹੋ ਗਿਆ ਸੀ। ਉਹ ਦੋਵੇਂ ਹੁਣ ਸਾਡੇ ਵਿਚਕਾਰ ਨਹੀਂ ਰਹੇ। ਮੈਂ ਦੋਵਾਂ ਦੇ ਮਾਪਿਆਂ ਨਾਲ ਗੱਲ ਕੀਤੀ ਹੈ। ਦੁੱਖ ਵਿੱਚ ਪਰਿਵਾਰ ਦੇ ਗਮ ਵਿੱਚ ਸ਼ਰੀਕ ਹਾਂ। ਦੋਵੇਂ ਛੋਟੇ ਬੱਚਿਆਂ ਦੀ ਸਾਰੀ ਪੜ੍ਹਾਈ ਦੀ ਜ਼ਿੰਮੇਵਾਰੀ ਸਰਕਾਰ ਨਿਭਾਏਗੀ। ਪਰਮਾਤਮਾ ਵਿਛੜੀਆਂ ਰੂਹਾਂ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ੇ। ਅੰਮ੍ਰਿਤਸਰ ਤੋਂ ਬਾਅਦ ਹੁਣ ਜਲੰਧਰ ਦੇ 10 ਸਕੂਲਾਂ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਨੇ ਹੰਗਾਮਾ ਮਚਾ ਦਿੱਤਾ। ਇਹਨਾਂ ਸਕੂਲਾਂ ਦੇ ਪ੍ਰਿੰਸੀਪਲਾਂ ਨੂੰ ਧਮਕੀ ਭਰੇ ਈਮੇਲ ਭੇਜੇ ਗਏ ਸਨ ਤੇ ਕੁਝ ਸਕੂਲਾਂ ਨੂੰ ਵੌਇਸ ਸੁਨੇਹੇ ਭੇਜੇ ਗਏ। ਧਮਕੀ ਮਿਲਣ ਤੇ ਕਲਾਸਾਂ ਨੂੰ ਤੁਰੰਤ ਮੁਅੱਤਲ ਕਰ ਦਿੱਤਾ ਗਿਆ ਤੇ ਲਾਈਟਾਂ ਬੰਦ ਕਰ ਦਿੱਤੀਆਂ ਗਈਆਂ। ਫਿਰ ਮਾਪਿਆਂ ਨੂੰ WhatsApp, phone ਕਾਲਾਂ ਤੇ ਸਕੂਲ ਐਪ ਰਾਹੀਂ ਆਪਣੇ ਬੱਚਿਆਂ ਨੂੰ ਤੁਰੰਤ ਲੈਣ ਲਈ ਸੂਚਿਤ ਕੀਤਾ ਗਿਆ। ਇਸ ਮਾਮਲੇ ਤੇ ਇੱਕ ਪ੍ਰੈਸ ਕਾਨਫਰੰਸ ਦੌਰਾਨ ਜਲੰਧਰ ਪੁਲਿਸ ਕਮਿਸ਼ਨਰ ਧਨਪ੍ਰੀਤ ਕੌਰ ਤੇ ਡਿਪਟੀ ਕਮਿਸ਼ਨਰ ਡਾਕਟਰ ਹਿਮਾਂਸ਼ੂ ਅਗਰਵਾਲ ਨੇ ਕਿਹਾ ਕਿ ਸਾਈਬਰ ਸੈੱਲ ਈਮੇਲ ਦੀ ਜਾਂਚ ਕਰ ਰਿਹਾ ਹੈ। ਹੁਣ ਤੱਕ ਕੁਝ ਵੀ ਸ਼ੱਕੀ ਨਹੀਂ ਮਿਲਿਆ। ਸਕੂਲ ਪ੍ਰਬੰਧਨਾਂ ਨੂੰ ਉਹਨਾਂ ਸਕੂਲਾਂ ਵਿੱਚ ਵੀ ਸਾਵਧਾਨੀ ਵਰਤਣ ਦੀ ਸਲਾਹ ਦਿੱਤੀ ਗਈ ਜਿਨ੍ਹਾਂ ਨੂੰ ਈਮੇਲ ਨਹੀਂ ਮਿਲੀ।
ਅੱਜ ਸਵੇਰੇ ਤਕਰੀਬਨ 10 ਕੁ ਵਜੇ ਸਾਨੂੰ ਇੱਕ ਦੋ ਸਕੂਲ ਤੋਂ ਇਨਫੋਰਮੇਸ਼ਨ ਆਈ ਕਿ ਉਹਨਾਂ ਦੇ ਸਕੂਲਸ ਨੂੰ ਈਮੇਲਸ ਆਈਆਂ, ਜਿਹੜੀਆਂ ਕਿ ਈਮੇਲਸ ਦੇਖਣ ਦੇ ਵਿੱਚ ਹੀ ਹੋਐਕਸ ਈਮੇਲ ਸੀਗੀਆਂ। ਸੋ ਕੁੱਲ 10 ਸਕੂਲਾਂ ਨੂੰ ਸਾਡੇ ਹੁਣ ਤੱਕ ਇਨਫੋਰਮੇਸ਼ਨ ਵਿੱਚ ਆਇਆ ਕਿ ਉਹਨਾਂ ਨੂੰ ਇਸ ਤਰ੍ਹਾਂ ਦੀਆਂ ਈਮੇਲ ਆਈਆਂ। ਅਸੀਂ ਉਹ ਈਮੇਲ ਦਾ ਜੋ ਓਰੀਜਨ ਪੁਆਇੰਟ ਹੈ, ਤਿੰਨ ਗਰੁੱਪਸ ਵਿੱਚੋਂ ਹੈ, ਉਹਨੂੰ ਚੈੱਕ ਕਰਾ ਰਹੇ ਹਾਂ ਤੇ ਉਹ ਦੇਖਣ ਨੂੰ ਸਾਨੂੰ ਮਤਲਬ ਜੈਨੂਇਨ ਨਹੀਂ ਲੱਗ ਰਹੀ ਤੇ ਉਹ ਜਿਹੜੀ ਇਸ ਦੇ ਸੰਬੰਧੀ ਸਾਈਬਰ ਇਨਵੈਸਟੀਗੇਸ਼ਨ ਹੈ, ਉਹ ਸਾਡੀ ਚੱਲ ਰਹੀ ਹੈ। ਇਸ ਤਰ੍ਹਾਂ ਦੀ ਇਨਫੋਰਮੇਸ਼ਨ ਮਿਲਣ ਤੇ ਅਸੀਂ ਆਪਣੇ ਗਜ਼ਟਿਡ ਅਫਸਰ ਦੇ ਅਧੀਨ, ACP ਅਤੇ ਐਡੀਸ਼ਨਲ DCP ਦੇ ਅਧੀਨ ਟੀਮਾਂ ਸਕੂਲਾਂ ਨੂੰ ਮੂਵ ਕਰਾਈਆਂ ਤੇ ਉੱਥੇ ਅਸੀਂ ਐਂਟੀ ਸੈਬੋਟਾਜ ਚੈੱਕ ਕਰਾਏ ਨੇ। ਸਾਡੀ ਜ਼ਿਲ੍ਹੇ ਦੀ ਟੀਮਾਂ ਵੀ ਉੱਥੇ ਮੂਵ ਕੀਤੀਆਂ ਤੇ ਅਸੀਂ PAP ਤੋਂ ਵੀ ਵਾਧੂ ਐਂਟੀ ਸੈਬੋਟਾਜ ਟੀਮਾਂ ਲੈ ਕੇ ਸਾਰੇ ਹੀ ਸਕੂਲਸ ਜਿਨ੍ਹਾਂ ਦੇ ਕੋਲ ਵੀ ਇਸ ਤਰ੍ਹਾਂ ਦੀ ਈਮੇਲ ਆਈ ਹੈ, ਉਹਨਾਂ ਦੇ ਕੈਂਪਸਸ ਨੂੰ ਚੈੱਕ ਕਰਵਾਏ ਸਕੂਲ ਦੀ ਹਾਜ਼ਰੀ ਦੇ ਵਿੱਚ। In fact, up to the extent ਕਿ ਸਕੂਲ ਦੇ ਪ੍ਰੈਮਿਸਿਸ ਅੰਦਰ ਵੀ ਤੇ ਬਾਹਰ ਵੀ ਅਸੀਂ ਉਹਨਾਂ ਦੇ ਚੈੱਕ ਕਰਾ ਰਹੇ ਹਾਂ ਤਾਂ ਜੋ ਕਿਸੇ ਵੀ ਤਰ੍ਹਾਂ ਦਾ ਡਰ ਦਾ ਮਾਹੌਲ ਕਿਸੇ ਦੇ ਮਨ 'ਚ ਨਾ ਰਹੇ। ਸੋ ਹੁਣ ਤੱਕ ਕਿਸੇ ਵੀ ਸਕੂਲ ਤੋਂ ਸਾਨੂੰ ਕੋਈ ਵੀ ਸ਼ੱਕੀ ਚੀਜ਼ ਨਹੀਂ ਮਿਲੀ ਹੈ ਤੇ it is all peaceful in the city.
Barnala ਦੇ ਪਿੰਡ ਘਨੌੜ ਜੱਟਾਂ ਵਿਖੇ ਇੱਕ 47 ਸਾਲਾਂ ਦੇ ਗਰੀਬ ਕਿਸਾਨ ਹਰਵਿੰਦਰ ਸਿੰਘ ਵਾਸੀ ਘਨੌੜ ਨੇ ਫਾਹਾ ਲੈ ਕੇ ਆਤਮ ਹੱਤਿਆ ਕਰ ਲਈ। ਇਸ ਮੌਕੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਇਕਾਈ ਪ੍ਰਧਾਨ ਗਰਜਾ ਸਿੰਘ ਤੇ ਬਲਾਕ ਖਜ਼ਾਨਚੀ ਬਲਵਿੰਦਰ ਸਿੰਘ ਘਨੌੜ ਨੇ ਦੱਸਿਆ ਕਿ ਹਰਵਿੰਦਰ ਸਿੰਘ ਦੇ ਸਿਰ ਸਰਕਾਰੀ ਤੇ ਗੈਰ ਸਰਕਾਰੀ ਲਗਭਗ 15 ਲੱਖ ਦਾ ਕਰਜ਼ਾ ਸੀ, ਜਿਸ ਕਰਕੇ ਉਹ ਪਰੇਸ਼ਾਨ ਰਹਿੰਦਾ ਸੀ, ਜਿਸ ਨੇ ਆਪਣੇ ਮੱਝਾਂ ਵਾਲੇ ਘਰ ਵਿੱਚ ਸਵੇਰੇ ਸਵੇਰੇ ਫਾਹਾ ਲੈ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ। ਹਰਵਿੰਦਰ ਸਿੰਘ ਆਪਣੇ ਪਿੱਛੇ ਇੱਕ ਪੁੱਤਰ ਤੇ ਘਰਵਾਲੀ ਸਮੇਤ ਬਜ਼ੁਰਗ ਪਿਤਾ ਨੂੰ ਛੱਡ ਗਿਆ ਏ। ਇਸ ਮੌਕੇ ਪਿੰਡ ਵਾਸੀਆਂ ਤੇ ਜਥੇਬੰਦੀ ਦੇ ਆਗੂਆਂ ਨੇ ਸਰਕਾਰ ਤੋਂ ਮੰਗ ਕੀਤੀ ਹੈ ਕਿ ਹਰਵਿੰਦਰ ਸਿੰਘ ਦਾ ਕਰਜ਼ਾ ਮਾਫ ਕੀਤਾ ਜਾਵੇ ਤੇ ਉਸ ਦੇ ਪਰਿਵਾਰ ਨੂੰ ਯੋਗ ਮੁਆਵਜ਼ਾ ਦਿੱਤਾ ਜਾਵੇ।
ਬੌਂਡੀ ਬੀਚ ਤੇ ਹੋਈ ਭਿਆਨਕ ਗੋਲੀਬਾਰੀ ਨੂੰ ਅਧਿਕਾਰਿਤ ਤੌਰ ਤੇ ਅੱਤਵਾਦੀ ਹਮਲਾ ਘੋਸ਼ਿਤ ਕਰ ਦਿੱਤਾ ਗਿਆ ਹੈ। ਦੋ ਅੱਤਵਾਦੀਆਂ ਨੇ ਲਗਭਗ 20 ਮਿੰਟਾਂ ਤੱਕ ਮੌਤ ਦਾ ਖੇਡ ਖੇਡਿਆ, ਜਿਸ ਦੇ ਨਤੀਜੇ ਵਜੋਂ 16 ਲੋਕਾਂ ਦੀ ਮੌਤ ਹੋ ਗਈ ਤੇ 40 ਹੋਰ ਜ਼ਖਮੀ ਹੋ ਗਏ। ਇਸ ਦੌਰਾਨ ਸ਼ੂਟਰਾਂ ਨੇ ਯਹੂਦੀ ਤਿਉਹਾਰ ਹਨੁਕਾਹ ਮਨਾਉਣ ਲਈ ਇਕੱਠੇ ਹੋਏ ਲਗਭਗ 2000 ਲੋਕਾਂ ਤੇ ਅੰਨ੍ਹੇਵਾਹ ਗੋਲੀਆਂ ਚਲਾਈਆਂ। ਨਿਊ ਸਾਊਥ ਵੇਲਜ਼ ਪੁਲਿਸ ਨੇ ਘਟਨਾ ਵਾਲੀ ਥਾਂ ਤੇ ਇੱਕ ਹਮਲਾਵਰ ਨੂੰ ਮਾਰ ਦਿੱਤਾ ਤੇ ਦੋ ਹੋਰਾਂ ਨੂੰ ਗ੍ਰਿਫਤਾਰ ਕਰ ਲਿਆ। ਮੁੱਖ ਅੱਤਵਾਦੀਆਂ ਵਿੱਚੋਂ ਇੱਕ ਦੀ ਪਛਾਣ 24 ਸਾਲਾ ਨਵੀਦ ਅਕਰਮ ਵਜੋਂ ਹੋਈ ਹੈ, ਜਿਸ ਦੇ ਪਾਕਿਸਤਾਨ ਨਾਲ ਸਬੰਧਾਂ ਦਾ ਖੁਲਾਸਾ ਹੋਇਆ ਹੈ। ਜਾਂਚ ਦੌਰਾਨ ਪੁਲਿਸ ਨੂੰ ਪਤਾ ਲੱਗਾ ਕਿ ਨਵੀਦ ਸਿਡਨੀ ਦੇ ਬੋਨੀਰਿਗ ਵਿੱਚ ਰਹਿੰਦਾ ਸੀ। ਉਸ ਦੇ ਸਿਡਨੀ ਸਥਿਤ ਘਰ ਦੀ ਤਲਾਸ਼ੀ ਦੌਰਾਨ ਮਿਲੇ ਦਸਤਾਵੇਜ਼ਾਂ ਤੋਂ ਪਤਾ ਲੱਗਾ ਹੈ ਕਿ ਨਵੀਦ ਲਾਹੌਰ, ਪਾਕਿਸਤਾਨ ਦਾ ਰਹਿਣ ਵਾਲਾ ਸੀ ਤੇ ਸਿਡਨੀ ਦੇ ਅਲ ਮੁਰਾਦ ਇੰਸਟੀਚਿਊਟ ਵਿੱਚ ਇੱਕ ਵਿਦਿਆਰਥੀ ਸੀ। ਪੁਲਿਸ ਨੇ ਉਸ ਦੀ ਪਾਕਿਸਤਾਨ ਕ੍ਰਿਕਟ ਜਰਸੀ ਵਿੱਚ ਇੱਕ ਫੋਟੋ ਵੀ ਬਰਾਮਦ ਕੀਤੀ ਹੈ। ਹਮਲੇ ਵਿੱਚ ਸ਼ਾਮਿਲ ਦੂਜਾ ਸ਼ੂਟਰ ਨਵੀਦ ਦਾ 50 ਸਾਲਾਂ ਪਿਤਾ ਹੈ। ਮਾਨਸਾ ਜ਼ਿਲ੍ਹੇ ਦੇ ਬੁਢਲਾਡਾ ਹਲਕੇ ਦੇ ਪਿੰਡ ਬਰੇ ਤੇ ਉੜਦ ਸਹਿਦੇਵ ਵਾਲਾ ਦੇ ਦੋ ਨੌਜਵਾਨਾਂ ਦੀ ਕੈਨੇਡਾ ਦੇ ਐਡਮਿੰਟਨ ਵਿੱਚ ਅਣਪਛਾਤੇ ਵਿਅਕਤੀਆਂ ਵੱਲੋਂ ਗੋਲੀ ਮਾਰ ਕੇ ਹੱਤਿਆ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਮਾਮਲੇ ਮਗਰੋਂ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਦੱਸ ਦਈਏ ਕਿ ਪਰਿਵਾਰ ਨੇ ਮੰਗ ਕੀਤੀ ਹੈ ਕਿ ਦੋਵਾਂ ਨੌਜਵਾਨਾਂ ਦੀਆਂ ਲਾਸ਼ਾਂ ਭਾਰਤ ਵਾਪਸ ਲਿਆਂਦੀਆਂ ਜਾਣ। ਜਾਣਕਾਰੀ ਮੁਤਾਬਕ ਬੁਢਲਾਡਾ ਹਲਕੇ ਦੇ ਪਿੰਡ ਬਰੇ ਦੇ 27 ਸਾਲਾ ਗੁਰਦੀਪ ਸਿੰਘ ਤੇ ਉੜ ਸੈਦੇਵਾਲੇ ਦੇ 20 ਸਾਲਾ ਰਣਵੀਰ ਸਿੰਘ ਦੀ ਕੈਨੇਡੀਅਨ ਸ਼ਹਿਰ ਐਡਮਿੰਟਨ ਵਿੱਚ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਗਈ। ਪਰਿਵਾਰ ਨੇ ਦੱਸਿਆ ਕਿ ਉਹਨਾਂ ਦੇ ਬੱਚੇ 2.5 ਸਾਲ ਪਹਿਲਾਂ ਆਪਣੇ ਉਜਵਲ ਭਵਿੱਖ ਲਈ ਕੈਨੇਡਾ ਗਏ ਸਨ। ਜਦੋਂ ਕੱਲ੍ਹ ਉਹ ਆਪਣੇ ਦੋਸਤ ਦੇ ਜਨਮ ਦਿਨ ਦੀ ਪਾਰਟੀ ਲਈ ਕਾਰ ਵਿੱਚ ਬੈਠੇ ਸਨ ਤਾਂ ਅਣਪਛਾਤੇ ਵਿਅਕਤੀਆਂ ਵੱਲੋਂ ਦੋਵਾਂ ਨੌਜਵਾਨਾਂ ਦਾ ਕਤਲ ਕਰ ਦਿੱਤਾ ਗਿਆ। ਦੋਵਾਂ ਨੌਜਵਾਨਾਂ ਦੀ ਮੌਤ ਨੂੰ ਲੈ ਕੇ ਇਲਾਕੇ ਵਿੱਚ ਸੋਗ ਦੀ ਲਹਿਰ ਹੈ। ਪਰਿਵਾਰ ਨੇ ਦੋਵਾਂ ਬੱਚਿਆਂ ਦੀਆਂ ਲਾਸ਼ਾਂ ਭਾਰਤ ਲਿਆਉਣ ਲਈ ਭਾਰਤ ਸਰਕਾਰ ਤੋਂ ਮਦਦ ਦੀ ਅਪੀਲ ਕੀਤੀ ਹੈ। ਤੇ ਇਹ ਸਨ ਹੁਣ ਤੱਕ ਦੀਆਂ ਖਬਰਾਂ। ਜਾਂਦੇ ਜਾਂਦੇ ਇੱਕ ਵਾਰ ਫੇਰ ਨਜ਼ਰ ਮਾਰਦੇ ਹਾਂ ਖਾਸ ਖਬਰਾਂ ਤੇ। ਅੰਮ੍ਰਿਤਸਰ ਤੋਂ ਬਾਅਦ ਹੁਣ ਜਲੰਧਰ ਦੇ ਕਈ ਸਕੂਲਾਂ ਨੂੰ ਮਿਲੀ ਬੰਬ ਨਾਲ ਉਡਾਉਣ ਦੀ ਧਮਕੀ। ਸਕੂਲ ਪ੍ਰਬੰਧਨ ਨੇ ਮਾਪਿਆਂ ਨੂੰ ਫੋਨ ਕਰਕੇ ਕੀਤਾ ਸੂਚਿਤ। ਕਾਂਗਰਸੀ ਲੀਡਰ ਦੇ ਘਰ ਤੇ IT ਵਿਭਾਗ ਦੀ ਰੇਡ। ਅੱਜ ਸਵੇਰੇ ਰਮਿੰਦਰ ਆਮਲਾ ਦੇ ਟਿਕਾਣੇ ਤੇ ਪਹੁੰਚੀਆਂ ਟੀਮਾਂ। ਚੋਣ ਡਿਊਟੀ ਤੇ ਜਾਂਦਿਆਂ ਅਧਿਆਪਕ ਜੋੜੇ ਦੀ ਸੜਕ ਹਾਦਸੇ ਵਿੱਚ ਹੋਈ ਮੌਤ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਮਾਨ ਦਾ ਬਿਆਨ, ਕਿਹਾ ਦੋਵੇਂ ਛੋਟੇ ਬੱਚਿਆਂ ਦੀ ਪੜ੍ਹਾਈ ਦੀ ਜ਼ਿੰਮੇਵਾਰੀ ਸਰਕਾਰ ਨਿਭਾਏਗੀ। ਪੰਜ ਜ਼ਿਲ੍ਹਿਆਂ ਵਿੱਚ 16 ਬੂਥਾਂ ਤੇ ਕੱਲ੍ਹ ਮੁੜ ਪੈਣਗੀਆਂ ਵੋਟਾਂ। ਚੋਣ ਕਮਿਸ਼ਨ ਵੱਲੋਂ ਸੂਬੇ ਦੇ ਕੁਝ ਸਥਾਨਾਂ ਤੇ ਦੁਬਾਰਾ ਵੋਟਾਂ ਕਰਵਾਉਣ ਦੇ ਹੁਕਮ। ਤੇ ਆਸਟ੍ਰੇਲੀਆ ਦੇ ਸਿਡਨੀ ਦੇ ਬੀਚ ਉੱਤੇ ਯਹੂਦੀ ਸਮਾਗਮ ਵਿੱਚ ਗੋਲੀਬਾਰੀ, 16 ਲੋਕਾਂ ਦੀ ਮੌਤ। ਇਸ ਦੇ ਨਾਲ ਹੀ Raabta News ਦਾ ਖਬਰਾਂ ਦਾ ਇਹ bulletin ਖਤਮ ਹੁੰਦਾ ਹੈ। ਆਗਿਆ ਦਿਓ, ਸਤਿ ਸ਼੍ਰੀ ਅਕਾਲ।